ਦਿੱਲੀ ਦੀ ਮੁੱਖ ਮੰਤਰੀ ਅਤਿਸ਼ੀ ਨੂੰ ਲੈ ਕੇ ਆਈ ਵੱਡੀ ਖਬਰ। ਅਤਿਸ਼ੀ ਭਾਜਪਾ ਵਿਧਾਇਕਾਂ ਨਾਲ ਕੀਤੀ ਮੀਟਿੰਗ। ਅਤਿਸ਼ੀ ਭਾਜਪਾ ਦੇ ਵਿਧਾਇਕਾਂ ਦੀਆਂ ਗੱਡੀਆਂ ਵਿੱਚ ਬੈਠ ਕੇ ਪਹੁੰਚ ਗਈ ਭਾਜਪਾ ਦੇ ਦਫ਼ਤਰਾਂ ਦੇ ਵਿੱਚ। ਅਤਿਸ਼ੀ ਆਮ ਆਦਮੀ ਪਾਰਟੀ ਤੋਂ ਹੋ ਗਈ ਨਾਰਾਜ਼, ਦੇਵੇਗੀ ਬਹੁਤ ਜਲਦੀ ਅਸਤੀਫਾ, ਹੋ ਜਾਏਗੀ ਭਾਜਪਾ ਵਿੱਚ ਸ਼ਾਮਲ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਪਾਰਟੀ ਜਿਹੜੀ ਇਹ ਹੁਣ ਬਿਲਕੁਲ ਦੁਫਾੜ ਹੋ ਗਈ ਹੈ, ਪੰਜਾਬ ਵਿੱਚ ਵੀ ਔਰ ਦਿੱਲੀ ਵਿੱਚ ਵੀ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪੱਤੇ ਡਿੱਗਣੇ ਸ਼ੁਰੂ ਹੋ ਗਏ। ਦਿੱਲੀ ਦੀ ਸੀਐਮ ਲਾ ਦਿੱਤੀ ਜਾਂਦੀ ਹੈ ਅਤਿਸ਼ੀ, ਔਰ ਅਤਿਸ਼ੀ ਸੀਐਮ ਹੋਣ ਦੇ ਨਾਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਇੱਕੋ ਦਮ ਅਲੱਗ ਥਲੱਗ ਹੋ ਗਈ ਹੈ। ਸੀਐਮ ਅਤਿਸ਼ੀ ਦੀ ਵਿਧਾਇਕਾਂ ਨੇ ਕੋਈ ਗੱਲ ਨਹੀਂ ਮੰਨੀ। ਵਿਧਾਇਕ ਅਤਿਸ਼ੀ ਨੂੰ ਲੈ ਕੇ ਜਿਹੜੇ ਕਿ ਸੀਐਮ ਕੇਜਰੀਵਾਲ ਦੇ ਉੱਪਰ ਤੰਜ ਕੱਸ ਰਹੇ ਸੀ ਕਿ ਅਤਿਸ਼ੀ ਨੂੰ ਸੀਐਮ ਕਿਉਂ ਲਾਇਆ ਗਿਆ। ਅਤਿਸ਼ੀ ਕੇਜਰੀਵਾਲ ਦੀ ਅਤੀ ਨਜ਼ਦੀਕ ਸੀ, ਇਸ ਕਰਕੇ ਉਹਨਾਂ ਨੂੰ ਸੀਐਮ ਲਾ ਦਿੱਤਾ ਗਿਆ, ਜੋ ਕਿ ਸਾਰੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਪਰ ਅਤਿਸ਼ੀ ਹੁਣ ਆਪ ਵਿੱਚ ਨਹੀਂ ਰਹੇਗੀ, ਅਤਿਸ਼ੀ ਭਾਜਪਾ ਦੇ ਵਿੱਚ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਜਿਵੇਂ ਹੀ ਅਤਿਸ਼ੀ ਨੇ ਕੱਲ੍ਹ ਭਾਜਪਾ ਵਿਧਾਇਕ ਦੀ ਗੱਡੀ ਵਿੱਚ ਬੈਠ ਕੇ ਭਾਜਪਾ ਦੇ ਆਫਿਸ ਦੇ ਵਿੱਚ ਪਹੁੰਚ ਜਾਂਦੀ ਏ, ਉਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋਈਆਂ ਨੇ ਕਿ ਅਤਿਸ਼ੀ ਭਾਜਪਾ ਦੇ ਆਫਿਸ ਵਿੱਚ ਕਿਉਂ ਗਈ, ਅਤਿਸ਼ੀ ਭਾਜਪਾ ਦੇ ਵਿਧਾਇਕਾਂ ਦੀਆਂ ਗੱਡੀਆਂ ਵਿੱਚ ਕੀ ਕਰ ਰਹੀ ਏ, ਜਦੋਂ ਕਿ ਆਮ ਆਦਮੀ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਆਮ ਆਦਮੀ ਪਾਰਟੀ ਦੇ ਵੱਲੋਂ ਅਤਿਸ਼ੀ ਮੁੱਖ ਮੰਤਰੀ ਹੈ, ਲੇਕਿਨ ਉਹ ਭਾਜਪਾ ਦੀਆਂ ਗੱਡੀਆਂ ਦੇ ਵਿੱਚ ਜਾ ਕੇ ਔਰ ਭਾਜਪਾ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਸ ਨੂੰ ਲੈ ਕੇ ਵੱਡੀ ਖਬਰ ਆਈ ਹੋਈ ਹੈ ਕਿ ਅਤਿਸ਼ੀ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੱਡਾ ਝਟਕਾ ਦੇ ਸਕਦੀ ਹੈ, ਭਾਜਪਾ ਵਿੱਚ ਸ਼ਾਮਲ ਹੋ ਸਕਦੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਭੂਚਾਲ ਆ ਗਿਆ ਹੈ। ਸੋ ਦਿੱਲੀ ਦੀ ਮੁੱਖ ਮੰਤਰੀ ਅਤਿਸ਼ੀ ਨੇ ਭਾਜਪਾ ਵਿਧਾਇਕਾਂ ਨਾਲ ਉਪ ਰਾਜਪਾਲ ਵੀ ਕੇ ਸਕਸੈਨਾ ਨਾਲ ਵੀ ਮੁਲਾਕਾਤ ਕੀਤੀ ਹੈ। ਉਹਨਾਂ ਦੀ ਮੁਲਾਕਾਤ ਜੋ ਕਿ ਵਿਧਾਇਕ ਭਾਰਤੀ ਜਨਤਾ ਪਾਰਟੀ ਦੇ ਤੇ ਰਾਜਪਾਲ ਵੀ ਭਾਰਤੀ ਜਨਤਾ ਪਾਰਟੀ ਦਾ, ਉਪ ਰਾਜਪਾਲ ਨਾਲ ਜਿਹੜੀ ਮੀਟਿੰਗ ਹੋਈ ਹੈ, ਉਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਅਤਿਸ਼ੀ ਆਪਣੀ ਸਰਕਾਰ ਦੇ ਵਿਧਾਇਕਾਂ ਨਾਲ ਕਿਉਂ ਨਹੀਂ ਜਾ ਕੇ ਰਾਜ ਉਪ ਰਾਜਪਾਲ ਨੂੰ ਮਿਲੀ, ਭਾਜਪਾ ਦੇ ਵਿਧਾਇਕਾਂ ਨਾਲ ਜਾ ਕੇ ਉਪ ਰਾਜਪਾਲ ਨੂੰ ਮਿਲਦੀ ਹੈ, ਜਿਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋਈਆਂ ਨੇ। ਭਾਜਪਾ ਆਗੂਆਂ ਦੇ ਨਾਲ ਕੀ ਗਾਂਢਾ ਸਾਂਢਾ ਹੋਇਆ, ਕਿਉਂ ਭਾਜਪਾ ਵਿਧਾਇਕਾਂ ਦੇ ਨਾਲ ਅਤਿਸ਼ੀ ਨੇ ਜਿਹੜਾ ਕਿ ਮੇਲ ਮਿਲਾਪ ਕੀਤਾ ਹੋਇਆ ਹੈ। ਸੋ ਸਥਿਤੀ ਬੜੀ ਅਜੀਬੋ-ਗਰੀਬ ਬਣ ਗਈ ਹੈ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਮੰਤਰੀ ਸੌਰਵ ਭਾਰਦਵਾਜ, ਭਾਜਪਾ ਭਾਜਪਾ ਵਿਧਾਇਕ ਵਿਜੇਂਦਰ ਗੁਪਤਾ, ਜਿਨ੍ਹਾਂ ਨੇ ਅਤਿਸ਼ੀ ਨੂੰ ਨਾਲ ਲੈ ਕੇ ਉਪ ਰਾਜਪਾਲ ਨਾਲ ਮੁਲਾਕਾਤ ਮੁਲਾਕਾਤ ਕੀਤੀ ਹੈ, ਜਿਨ੍ਹਾਂ ਦੇ ਨਾਲ ਮੰਤਰੀ ਸੌਰਵ ਸੌਰਵ ਭਾਰਦਵਾਜ ਵੀ ਮੌਜੂਦ ਸੀ। ਸੋ ਸੌਰਵ ਭਾਰਦਵਾਜ ਨੇ ਤਾਂ ਇੱਕ ਵਾਰ ਭਾਜਪਾ ਵਿਧਾਇਕ ਦੇ ਪੈਰ ਵੀ ਪਕੜ ਲਏ ਨੇ। ਸੌਰਵ ਭਾਰਦਵਾਜ ਜੋ ਕਿ ਭਾਜਪਾ ਵਿਧਾਇਕਾਂ ਦੇ ਪੈਰਾਂ ਵਿੱਚ ਡਿੱਗ ਕੇ ਪੈਰ ਫੜਦੇ ਨੇ ਕਿ ਸਾਨੂੰ ਤੁਸੀਂ ਹੁਣ ਬਚਾਉਣਾ ਹੈ, ਜੋ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਵਾਂਗੇ ਉਸ ਤੋਂ ਬਾਅਦ ਸਾਨੂੰ ਤੁਸੀਂ ਅਹੁਦੇ ਦੇਣੇ ਨੇ। ਇਸ ਨੂੰ ਲੈ ਕੇ ਵੱਡੀ ਖਬਰ ਆਈ ਹੋਈ ਹੈ। ਸੋ ਦੂਜੇ ਪਾਸੇ ਮੁੱਖ ਮੰਤਰੀ ਅਤੀਸ਼ੀ ਨੇ ਜਿਵੇਂ ਆਪਣੀ ਕਾਰ ਨੂੰ ਛੱਡ ਕੇ ਭਾਜਪਾ ਆਗੂ ਦੀ ਕਾਰ ਵਿੱਚ ਬੈਠ ਜਾਂਦੀ ਹੈ, ਦੋਵਾਂ ਪਾਰਟੀਆਂ ਦੇ ਵਿਧਾਇਕਾਂ ਨੇ ਸਕਸੈਨਾ ਦੀ ਰਿਹਾਇਸ਼ ਤੇ ਪਹੁੰਚਣ ਮਗਰੋਂ ਆਪ ਆਗੂਆਂ ਨੇ ਭਾਜਪਾ ਵਿਧਾਇਕਾਂ ਤੇ ਉਹਨਾਂ ਨੂੰ ਕੈਬਨਿਟ ਨੋਟ ਤੇ ਦਸਤਖਤ ਕਰਨ ਦੇ ਵੀ ਦਸਤਖਤ ਕਰਨ ਲਈ ਕਹਿਣ ਦਾ ਵੀ ਦੋਸ਼ ਲੱਗਿਆ। ਉਪ ਰਾਜਪਾਲ ਦੇ ਘਰ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ, ਪਰ ਬਾਅਦ ਵਿੱਚ ਉਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਸੋ ਇੱਕ ਪਾਸੇ ਸਾਰੇ ਘਟਨਾਕ੍ਰਮ ਦੌਰਾਨ ਮੁੱਖ ਮੰਤਰੀ ਉਪ ਰਾਜਪਾਲ ਦੀ ਰਿਹਾਇਸ਼ ਦੇ ਅੰਦਰ ਹੀ ਸਨ। ਸੋ ਵੱਡੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਅਤੀਸ਼ੀ ਹੁਣ ਭਾਰਤੀ ਜਨਤਾ ਪਾਰਟੀ ਨਾਲ ਕਿਉਂ ਮੇਲ ਮਿਲਾਪ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਨਾਲ ਜਾ ਕੇ ਉਪ ਰਾਜਪਾਲ ਨੂੰ ਮਿਲਣਾ ਵੱਡਾ ਸਵਾਲੀਆ ਨਿਸ਼ਾਨ ਉੱਠ ਰਿਹਾ ਹੈ, ਜੋ ਕਿ ਅਤੀਸ਼ੀ ਨੇ ਆਪਣੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿਧਾਇਕਾਂ ਨੂੰ ਨਾਲ ਲੈ ਕੇ ਭਾਜਪਾ ਨਾਲ ਮੁਲਾਕਾਤ ਕਰ ਰਹੀ ਹੈ। ਇਸ ਦੇ ਪਿੱਛੇ ਕੀ ਰਾਜ ਹੈ?